ਮਰੀ ਭੈਣੇ ਲੱਗਦੀ ਸੀ ਚਾਚਾ ਜੀ ਦੀ ਬੇਟੀ ਨੂੰ ਕਿਵੇਂ ਪਤਾ ਲੱਗਿਆ ਇਹਦਾ ਇਹ ਸਾਨੂੰ ਕੁਛ ਨਾ ਪਤਾ ਲੱਗਾ 9 ਵਜੇ 8-9 ਵਜੇ ਦੇ ਕਰੀਬ ਫੋਨ ਆਇਆ ਸਾਨੂੰ ਕਹਿੰਦੇ ਵੀ ਐਕਸੀਡੈਂਟ ਹੋ ਗਿਆ ਉਹ ਵੀ ਇਹਨਾਂ ਦੇ ਆਫਿਸ ਤੋਂ ਕੋਈ ਫੋਨ ਆਇਆ ਕਹਿੰਦੇ ਐਕਸੀਡੈਂਟ ਹੋ ਗਿਆ ਲੜਕੀ ਦਾ ਤੇ ਫੈਮਿਲੀ ਵਾਲੇ ਪਹਿਲਾਂ ਕਬਰ ਆ ਗਏ ਫਿਰ ਉੱਥੇ ਜਾ ਕੇ ਪਤਾ ਲੱਗਿਆ ਵੀ ਵੀ ਐਕਸੀਡੈਂਟ ਨਹੀਂ ਹੋਇਆ ਵੀ ਇਹ ਤਾਂ ਕਤਲ ਕੀਤਾ ਗਿਆ ਕੀ ਕਰਦੇ ਸੀ ਉਹ ਤੇ ਮੌਲੀ ਜੋ ਕਰਦੇ ਸੀਗੇ ਬੈਂਕ ਦੇ ਵਿੱਚ ਜੋਬ ਕਰਦੇ ਸੀਗੇ ਇਹਨਾਂ ਨੂੰ ਲਗ 11-12 ਸਾਲ ਹੋ ਗਏ ਨੇ ਕਰੀਬ ਕੋਈ ਕੰਪਲੀਟ ਨਹੀਂ ਐਵੇਂ ਦੀ ਆਈ ਐ ਜੀ ਅੱਜ ਤੱਕ ਵੀ ਕਦੇ ਕੋਈ ਐਵੇਂ ਦੀ ਗੱਲ ਹੋਈ ਹੋਏ ਨਹੀਂ ਸਾਨੂੰ ਦੱਸਦੀ ਸਾਰੀ ਗੱਲ ਜੀ ਫਿਰ ਉਹ ਜੋਪ ਕਰਦੇ ਹਾਂਜੀ ਰੋਜ਼ ਆਪ ਡਾਊਨ ਕਰਦੇ ਸੀ ਪਤਾ ਲੱਗਿਆ ਕੁਝ ਕਾਰਨ ਕੀ ਰਿਹਾ ਨਹੀਂ ਜੀ ਮਲੇ ਤਾਂ ਕੁਝ ਵੀ ਕਾਰਨ ਨਹੀਂ ਪਤਾ ਲੱਗਿਆ ਜੀ ਕੀ ਕਾਰਨ ਹੀ ਪੈਂਦਾ ਇਹ ਜੀ ਇਹਨਾਂ ਦਾ ਮਤਲਬ ਚਾਚਾ ਜੀ ਦੇ ਜੋ ਇੱਕ ਤਾਂ ਹੀ ਸੀਗੇ ਜੀ ਇੱਕ ਇਹਦੀ ਛੋਟੀ ਭੈਣ ਹੈ ਜੀ ਇੱਕ ਛੋਟਾ ਭਰਾ ਸੀ ਜੀ ਤੇ ਫੈਮਲੀ ਬ੍ਰਦਰ ਜੀ ਨੇ ਬ੍ਰਦਰ ਇਟਲੀ ਜੀ ਹੁਣੇ ਗਿਆ ਜੀ ਹੁਣੇ ਭੇਜਿਆ ਸੀਗਾ ਇਹਨੇ ਭੇਜਿਆ ਸੀਗਾ ਜੀ ਇਹ ਸਾਰੇ ਜੂਨ ਬਾਰੇ ਸਿਰ ਨਾ ਇਹਦੀ ਐਜ ਉਸੇ ਦੀ ਜੀ ਇਹ ਪਤਾ ਲੱਗ ਗਿਆ ਜੀ ਫੈਮਲੀ ਚ ਬਿਮਾਰ ਹੈ ਹਾਂਜੀ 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 ਫਾਰਟ ਦੀ ਪ੍ਰੋਬਲਮ ਹੈ ਜੀ ਫਾਦਰ ਮਦਰ ਮਦਰ ਵੀ ਬਿਮਾਰ ਹੈ ਤੋੜਤਾ ਹੁੰਦਾ ਨਹੀਂ ਤੁਹਾਨੂੰ ਪਤਾ ਹੈ 올ਡ ਜਿਆਦਾ ਏਜ ਜਿਆਦਾ ਹੋ ਗਈ ਹੈ ਕਿ ਕਰਦਾ ਗੁਜ਼ਾਰਾ ਕਿਦਾ ਗੁਜ਼ਾਰਾ ਜੀ ਕੋਈ ਕਿਲਾ ਡੇਡ ਕਿਲਾ ਜੀ ਬ੍ਰਦਰ ਹੋਣ ਗਿਆ ਜੀ ਇਟਲੀ ਤੇ ਆਏ ਕਮਾਉਣ ਵਾਲੀ ਸੀਗੀ ਕੱਲੀ ਜੀ ਹਾਂਜੀ ਪਿੱਛੋ ਫੈਮਿਲੀ ਦਾ ਗੁਜ਼ਾਰਾ ਕਰੀਆ ਸਾਰਾ ਜੀ ਹੁਣ ਤਾਂ ਰੱਬ ਦੇ ਹੱਥਾਂ 'ਚ ਹੁਣ ਸਿੱਕਮ ਨੂੰ ਸਾਫਾ ਕਰਨ ਲਈ ਕੁੜੀਆਂ ਆਪਣੀ ਘਰੋਂ ਦੀ ਮੁੰਡੇ ਦੀ ਕੋਈ ਕੰਪਨੀ ਜਿਹੜੀ ਹੈ ਜੀ ਵਾਰਤਾ ਖੰਡੀ ਹੈ ਇਹ ਕਹਾਣੀ ਦੀ ਇਹ ਵਾਰਤਾ ਦੇਖ ਕੇ ਤਾਂ ਪਤਾ ਲੱਗਦਾ ਵੀ ਕੁੜੀਆਂ ਮਤਲਬ ਘਰ ਤੇ ਬਾਹਰ ਇਹ ਨਾ ਕੱਢੋ ਜੀ ਨਾ ਮੈਂ ਕੀ ਮੰਗਦਾ ਹਾਂ ਮੈਨੂੰ ਜਸ ਇਨਸਾਫ ਚਾਹੀਦਾ ਹਨ ਮਾੜੇ ਪਰਿਵਾਰਲੇ ਜਾ ਤਾਂ ਪਾਂਛੀ ਸਹ ਜਾਓ ਬਈ ਜਹ ਅਸੀਂ ਆਪ ਆਪਸੀ ਆਪ ਆਪਣਾ ਨੂੰ ਵਿਡੂਮ ਚਾਕੇ ਬਸ ਇਹ ਸੋਚਦੇ ਆ ਜੀ ਬ੍ਰਦਰ ਦਾ ਫੋਨ ਆਇਆ ਇਟਲੀ ਤੋਂ ਉਹ ਵੀ ਬਸ ਦੇਖਦੇ ਆ ਆਏ ਰਹੇ ਕੋਈ ਮੈਂ ਕੀ ਕਰ ਲਈ ਮੇਰੀ ਭੈਣਾਂ ਚੱਲेंगी ਇਸ ਪਿੱਛੇ ਨਹੀਂ ਕੋਈ ਪਰਸੇ ਵੀ ਹੋ ਰਹੇ ਹਾਂਜੀ ਕਹਿ ਦਰਿਆ ਜੀ ਫੜੋ ਗਏ ਜੀ ਬਾਕੀ ਦੇਖਦੇ ਜੁਮਕੀ ਕਹਿੰਦੇ ਆ ਜੀ ਮੈਸਟਰ ਭਾਂਸੀ ਦੀ ਮੰਗ ਕਰਦੇ ਆ ਜੀ ਇਹਦੇ ਬਾਰੇ ਹੁਣ ਕੀ ਕੀ ਕਹ ਸਕਦੇ ਜੀ ਜਿਹੜਾ ਇਹ ਮਹਾਲੀ ਚਾਂਸ ਹੋਇਆ ਸੀ ਰੇ ਬੈਠਿਆ ਪੰਡਿਤ ਕੋਲ ਮਿਲਦਾ ਇਹਦੇ ਬਾਰੇ ਅਸੀਂ ਕੁਝ ਨਹੀਂ ਕਹ ਸਕਦੇ ਮੋਡਲਿੰਗ ਕੇ ਐਗਜ਼ਾਮ ਹੈ ਜੀ ਇਹ ਮੈਂ ਥੋੜੀ ਤੇ ਅਟੈਕ ਹੋਇਆ ਹੈ ਭਾਈ ਬਹੁਤ ਗਲਤ ਹੋਇਆ ਇਹ ਬਹੁਤ ਜ਼ਿਆਦਾ ਗਲਤ ਹੋਇਆ ਪੂਰੀ ਸ਼ਰੀਫ ਪੂਰੀ ਸੀ ਆਪਣੇ ਟੂਰਟ ਤੇ ਜਾ ਰਹੀ ਸੀ ਗੱਲ ਨਹੀਂ ਸੀ ਬਾਦ ਵਿੱਚ ਸਾਨੂੰ ਕਿਵੇਂ ਠਿੱਕੇ से ਨਿਕਿਵੇਂ ਕਰਿਆ परिवार का देखो जी कि ਕਿਉਂ ਕੱਢੇ ਬਣਾ ਸਰਦਾਂ ਨੇ ਇਹ ਬਹੁਤ ਹੀ ਮਾੜੀ ਗੱਲ ਹੈ ਕਿਉਂ ਕੱਢੂ ਆਕਰ ਦੇਖ ਕੇ ਕਿ ਮਹਿਸੂਸ ਕਰਦੇ ਵੀ ਅੱਜ ਇਹ ਕੁੜੀਆਂ ਹੋਰ ਨਾਲ ਹੋ ਸਕਦੀ ਪਰ ਮੇਰੇ ਦੇ ਕਹਿਣਾ ਇਹ ਹੈ ਜੀ ਵੀ ਇਹਦਾ ਜਿਹੜਾ ਕੋਈ ਕੋਰਟ এডੂਕੇਸ਼ਨ ਹੋਣਾ ਚਾਹੀਦਾ ਹੁਣ ਜਿਸ ਤਰ੍ਹਾਂ ਕਿ ਕੁੜੀਆਂ ਸਾਡੀ ਚੱਕਾ ਤੇ ਕੀਤਾ ਨੂੰ ਉਹਨੂੰ ਇਸ ਤਰ੍ਹਾਂ ਕੱਤਰ ਹੋ ਜਾਂਦੀ ਜੇ ਇਹ ਚੀਜ਼ ਹੋਣ ਲੱਗ ਪਈ ਨਾ ਆਪਣੇ ਪਿੰਡ ਦੇ ਲੜਕੀਆਂ ਨੂੰ ਮਰਜ਼ਬ ਬਚਾਓ ਰੇਕਤੀ ਦੇ ਬਤੋ ਜੀ ਬੰਦਾ ਕੂਨ ਚੱਕੂ ਐਸਾ ਮਹਾਰੀ ਉੱਥੇ ਕਿੰਨੀ ਪੁਲਿਸ ਨੇ ਕਿੰਨਾ ਕਾਰ ਵੀ ਉਥੇ ਉਥੇ ਕਤਲ ਹੋ ਗਿਆ ਪਿੰਡਾ ਜੇ ਆਪਾਂ ਬਸਦੇ ਆਪਾਂ ਕੀ ਹੋ ਗਈ ਕੋਣੇ ਦੀ ਮੰਨ ਕਰਦਾ ਇਹ ਤਾਂ ਮੰਨ ਕਰਦਾ ਹਾਂ ਕਿ ਸਖਤ ਤੋਂ ਸਜ਼ਾਉਂ ਸਰੇ ਦੇ ਵਰਤਾ ਸੀ ਇਹ ਹੀ ਕਹਿਣਾ ਚਾਹੁੰਦੇ ਆ ਜਿਹੜਾ ਦੋਸ਼ੀ ਆ ਇਹਨੂੰ ਸਖਤ ਤੋਂ ਸਜ਼ਾ ਮਿਲਣੀ ਚਾਹੀਦੀ ਆ ਠੀਕ ਆ ਜੀ ਆਇ ਤਾਂ ਹੁਣ ਕਿਸੇ ਹੋਰ ਕੁੜੀਏ ਨਾਲ ਵੀ ਹੋ ਸਕਦਾ ਇਦਾਂ ਦਾ ਠੀਕ ਹੈ ਨਾ ਲੜਕੀ ਤਾਂ ਵੈਸੇ ਸੇਫ ਨਹੀਂ ਹੈਗਾ ਇਹ ਪਹਿਣਾ ਕਮਾਈ ਦਾ ਸਾਧਨ ਪੈਸੇ ਇਹ ਕੁੜੀਏ ਜਿਆਦਾ ਖਰਚਾ ਚੱਲਦਾ ਸੀ ਡੇਡੀ ਦੇ ਉਨਤੇ ਸਟੰਟ ਪਏ ਹੋਏ ਨੇ ਹੁਣੇ ਮੁੱਲਾ ਦਾ 7-8 ਲੱਖ ਰੁਪਇਆ ਲਾਇਆ ਉਹਨਾਂ ਨੇ ਉਹ ਵੀ ਬਿਮਾਰ ਨੇ ਜੀ ਬਸ ਤਾਂ ਬਹੁਤਾ ਏਡਾ ਕੋਈ ਪਰਵਧੀਆ ਹੋਣੀਗਾ ਦਰਮਨਾ ਜੀ ਪਰਿਵਾਰ ਦੇ ਰਹਿਣਾ ਵਾਲੇ ਨੇ ਇਹ ਜੀ ਪਰਿਵਾਰ ਦਾ ਨੂੰ ਵੀ ਜਾਣੀ ਕਿਹੋ ਜਿਹਾ ਇਹ ਤਾਂ ਹੁਣ ਰੱਬ ਜਾਣਦਾ ਹੀ ਤੇ ਫੋਨ ਮਾੜੇ ਮੋਟੀ ਕੋਈ ਸਹਾਇਤਾ ਕਰਨੀ ਚਾਹੀਦੀ ਹੈ ਕਿਸੇ ਨੂੰ ਇਹ ਮੰਗਤਾ ਜਿਹੜਾ ਆਪਣੇ ਜਿਹਨੇ ਉਹ ਕਰਿਆ ਜੀ ਕਤਲ ਕਰਿਆ ਹੈ ਉਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਕਤਲ ਦੀ ਸਜ਼ਾ ਚਾਹੀਦੀ ਹੈ ਇਹ ਜਿਹੜੇ ਬੰਦੇ ਨੇ ਕਤਲ ਕੀਤਾ ਖਾਂਸੀ ਦੀ ਸਜ਼ਾ ਦੇ